ਘਰ ਵਿੱਚ ਬਣੀ ਕਈ ਸਾਲਾਂ ਤੋਂ ਪੁਰਾਣੀ ਸਮਾਧ ਨੂੰ ਢਾਹ ਕੇ ਅੱਜ ਗੁਰੂ ਘਰ ਦੇ ਨਾਲ ਜੁੜਨ ਲਈ Satkar kameti ਦੇ ਮੈਂਬਰਾਂ ਵੱਲੋਂ ਪਰਿਵਾਰ ਦੀ ਸਹਿਮਤੀ ਦੇ ਨਾਲ ਇਹ ਜਗ੍ਹਾ ਨੂੰ ਢਾਹਿਆ ਗਿਆ। ਬਾਕੀ ਤੁਸੀਂ ਦੇਖੋ ਤਸਵੀਰਾਂ ਤੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਅਤੇ ਕਮੇਟੀ ਮੈਂਬਰਾਂ ਦਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦਾਸ ਦਾ ਨਾਮ ਗੁਰਦਿੱਤ ਸਿੰਘ ਆ, ਪਿੰਡ ਮੇਰਾ ਆਸਲਾ। ਇਹ ਸਾਡੇ ਘਰੇ ਜੋ ਜਗ੍ਹਾ ਸੀ, ਕੀ ਨਾਲ ਦਾ, ਸਾਡੇ ਵੱਡ ਵਡੇਰਿਆਂ ਦੀ ਚੱਲਦੀ ਆਉਂਦੀ ਸੀ, ਬਜ਼ੁਰਗ ਮੰਨਦੇ ਸੀ। ਅਸੀਂ ਹੁਣ ਗੁਰੂ ਘਰ ਨਾਲ ਜੁੜੇ ਆ। ਸਾਡੇ ਘਰ ਦੇ ਮਤਲਬ ਦਾਇਰੇ 'ਚ ਆਉਂਦੀ ਸੀ। ਇਹ ਭਾਈ ਸਾਹਿਬ ਨਾਲ ਆਪਣਾ ਸੰਪਰਕ ਹੋਇਆ, ਬਾਬਾ ਜੀ ਨਾਲ ਆਪਾਂ ਨੂੰ ਗਾਈਡ ਕੀਤਾ ਵਧੀਆ ਤਰੀਕੇ ਨਾਲ ਵੀ ਆਪਾਂ ਗੁਰੂ ਘਰ ਦੇ ਸਿੱਖ ਆ, ਆਪਾਂ ਨੂੰ ਗੁਰੂ ਘਰ ਨਾਲ ਜੁੜਨਾ ਚਾਹੀਦਾ ਵਾ। ਤੇ ਇਸ ਕਰਕੇ ਇਹਨਾਂ ਦੀ ਵਿਚਾਰ ਦੇ ਉੱਤੇ ਅਸੀਂ ਪ੍ਰਵਾਨ ਕੀਤੀ ਬੇਨਤੀ ਤੇ ਅਸੀਂ ਜਗ੍ਹਾ ਚੁਕਵਾਉਣ ਲੱਗੇ ਆ। ਭਾਈ ਸਾਹਿਬ Satkar kameti ਦੇ ਹੈਗੇ ਆ ਸੇਵਾਦਾਰ ਭਾਈ ਸਤਨਾਮ ਸਿੰਘ, ਇਹਨਾਂ ਦਾ ਪਿੰਡ ਵੀ ਆਸਲ ਆ। ਹੁਣ ਅਸੀਂ ਗੁਰੂ ਘਰ ਨਾਲ ਜੁੜੇ ਆ, ਹੁਣ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਉਣਾ ਵਾ ਕਿ ਜੇ ਇਹ ਜਗ੍ਹਾ ਹੈ, ਇਹ ਚੁਕਾਉਣ ਆਏ ਆ ਤੇ ਬਾਕੀ ਬਾਬਾ ਜੀ ਕਰਨਗੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਇਹ ਵੀਰ ਜੀ ਭਾਈ ਗੁਰਦਿੱਤ ਸਿੰਘ ਜੀ ਪਿੰਡ ਆਸਲ, ਜਿਹੜੇ ਏਜੰਟੀ ਦਾ ਕੰਮ ਕਰਦੇ ਨੇ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹ ਆਪਣੇ ਜਿਹੜੇ ਕਾਰੋਬਾਰ ਨੇ, ਕਿਰਤ ਕਮਾਈਆਂ ਨੂੰ ਕਰ ਰਹੇ ਨੇ। ਇਹਨਾਂ ਦੇ ਘਰ ਦੀ ਚਾਰ ਦੀਵਾਰੀ ਦੇ ਵਿੱਚ ਜੋ ਇੱਕ ਮਨਮਤ ਅਨੁਸਾਰ ਇੱਕ ਲਾਲਾਂ ਵਾਲੇ ਦੀ ਜਗ੍ਹਾ ਬਣੀ ਹੋਈ ਸੀ, ਜੋ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸਾਹਿਬ ਜਾਰੀ ਹੋਇਆ, ਸਮੇਂ-ਸਮੇਂ ਤੋਂ ਜਿਹੜੀ ਜਾਣਕਾਰੀ ਆਪਾਂ ਨੂੰ ਮਿਲਦੀ ਸਰਵਉੱਚ ਤਖਤ ਤੋਂ, ਉੱਥੋਂ ਆਪਾਂ ਨੂੰ ਇਹ ਹੁਕਮ ਜਾਰੀ ਹੋਇਆ ਵਾ ਵੀ ਜਿਸ ਘਰ ਦੇ ਵਿੱਚ, ਜਿਸ ਚਾਰ ਦੀਵਾਰੀ ਦੇ ਵਿੱਚ ਕੋਈ ਮਨਮਤ, ਕੋਈ ਜਗ੍ਹਾ, ਕੋਈ ਸਮਾਧ, ਕੋਈ ਕਬਰ ਬਣੀ ਹੈ, ਉਹਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਜਿਹੜਾ ਪ੍ਰਕਾਸ਼ ਆ, ਉਹ ਨਹੀਂ ਹੋ ਸਕਦਾ। ਸੋ ਇਸ ਪਰਿਵਾਰ ਨੇ ਆਪਣੇ ਘਰ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਗੁਰਬਾਣੀਆਂ ਦੇ ਜਾਪ ਗਾਇਨ ਕਰਵਾਉਣੇ ਸੀ। ਉਹਦੇ ਵਾਸਤੇ ਇਹਨਾਂ ਨੇ ਸਾਡੇ ਨਾਲ ਵਿਚਾਰ ਕੀਤੀ ਤੇ ਇਹਨਾਂ ਨੂੰ ਜੋ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਉਹਨਾਂ ਤੋਂ ਇਹਨਾਂ ਨੂੰ ਜਾਣੂ ਕਰਵਾਇਆ ਤੇ ਇਹਨਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਸਮਰਪਿਤ ਹੋ ਕਰਕੇ ਇਹ ਗੱਲ ਆਖੀ ਆ ਕਿ ਜੋ ਪਿੱਛੇ ਸਾਡੇ ਵੱਡ ਵਡੇਰੇ ਕਰਦੇ ਆਏ ਸੀ, ਅਸੀਂ ਅੱਜ ਤੋਂ ਸਾਰਾ ਕੁਝ ਛੱਡ ਰਹੇ ਹਾਂ ਤੇ ਇਹ ਆਪਣੇ ਘਰ ਦੇ ਵਿੱਚੋਂ ਜਿਹੜੀ ਇਹ ਕਬਰ ਬਣੀ ਹੋਈ ਆ, ਇਹਨੂੰ ਢਾਹ ਦੇਣ ਲੱਗੇ ਨੇ। ਇਹਨੂੰ ਢਾਉਣ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ Satkar kameti ਪੰਜਾਬ ਪ੍ਰਧਾਨ Bhai ranjit singh ਜੀ ਮਾੜੀ ਊਧੋਕੇ ਦੇ ਪਹੁੰਚੇ ਹੋਏ ਨੇ, ਡਾਕਟਰ ਸਤਿੰਦਰਪਾਲ ਸਿੰਘ ਜੀ ਮਿੰਟੂ ਮਾੜੀ ਮੇਘੇ ਤੋਂ, ਹੋਰ ਗੁਰੂ ਕੇ ਪਿਆਰੇ ਸਿੱਖ ਜਿਹੜੇ ਨੇ, ਉਹ ਇਹਨਾਂ ਦੇ ਘਰ ਦੇ ਵਿੱਚ ਆ ਕਰਕੇ ਤੇ ਇਹ ਜਿਹੜੀ ਕਬਰ ਬਣੀ ਇਹਨੂੰ ਢਾਹ ਦੇਣ ਲੱਗੇ ਨੇ। ਤੇ ਨਾਲ ਹੀ ਅਸੀਂ ਸਾਰੀਆਂ ਸਿੱਖ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ ਬਾਣੀ ਦਾ ਵਾਕ ਹੈ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਇਹਨਾਂ ਚੀਜ਼ਾਂ ਦੇ ਵਿੱਚੋਂ ਸਾਨੂੰ ਕੱਖ ਵੀ ਨਹੀਂ ਲੱਭਣਾ। ਤੇ ਇਸ ਕਰਕੇ ਭਾਈ ਕਬਰਾਂ ਦਾ, ਮੜ੍ਹੀਆਂ ਦਾ, ਦੇਹਧਾਰੀ ਬਾਬਿਆਂ ਦਾ ਅਖਾੜਾ ਛੱਡੋ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਲੜ ਲੱਗਣਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਆ ਇਸ ਪਰਿਵਾਰ ਦੇ, ਜਿਨ੍ਹਾਂ ਨੇ ਇਹ ਇਹਨਾਂ ਨੂੰ ਸਤਿਗੁਰ ਉਹ ਅਕਾਲ ਪੁਰਖ ਨੇ ਸੋਝੀ ਦਿੱਤੀ, ਜੋ ਸਾਰਾ ਪਰਿਵਾਰ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਲੱਗੇ ਆ। ਅੱਜ ਤੋਂ ਗਿਣੋ ਕਿ ਇਹ ਨਵੀਂ ਸ਼ੁਰੂਆਤ ਆਪਦੀ ਜ਼ਿੰਦਗੀ ਦੀ ਕਰਨ ਲੱਗੇ ਆ। ਇਹ ਜਿਹੜੀ ਆ ਮਨਮਤ ਆ, ਕਬਰ ਪਈ, ਜਿਹਨੇ ਇਹਦੇ ਚਾਰ ਦੀਵਾਰੀ ਦੇ ਵਿੱਚ ਕਬਜ਼ਾ ਕੀਤਾ ਹੋਇਆ ਸੀ, ਇਹਨੂੰ ਅੱਜ ਚੁੱਕ ਕੇ ਬਸ ਖਾਲਸੀ ਫੌਜਾਂ ਇਹਨੂੰ ਬਿਲਕੁਲ ਸਫਾਈ ਕਰ ਦੇਣਗੇ। ਅੱਜ ਤੋਂ ਇਹ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਗੇ, ਉਹ ਅਕਾਲ ਪੁਰਖ ਦੇ ਲੜ ਲੱਗਣਗੇ, ਉਹ ਬਾਜਾਂ ਵਾਲੇ ਦੇ ਬੇਟੇ ਬਣਨਗੇ। ਬਹੁਤ ਬਹੁਤ ਧੰਨਵਾਦ ਹੈ ਇਸ ਪਰਿਵਾਰ ਦਾ ਤੇ ਭਾਈ ਗੁਰਤੇਜ ਸਿੰਘ ਦਾ, ਜੋ ਇੱਕ ਏਜੰਟ ਦਾ ਵੀ ਕੰਮ ਸੇਵਾ ਨਿਭਾਉਂਦੇ ਆ। ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਪਰਿਵਾਰ ਦਾ, ਜਿਨ੍ਹਾਂ ਨੇ ਇਹਨੂੰ ਮਨਮਤ ਨੂੰ ਇਥੋਂ ਚੁੱਕਣਾ ਹੈ। ਇਹ ਕਿ ਲਾਲਾਂ ਵਾਲੇ ਪੀਰ ਦੇ ਨਾਂ ਨਾਲ ਕਰਦੇ ਸੀ ਮਨਮਤ। ਬਸ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ